ਬਲਜਿੰਦਰ ਕੁਮਾਰ ਜੀ, ਦੀਪੂ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਭੋਆ ਹਲਕਾ ਦਾ ਪਿੰਡ ਹੈਗਾ ਕੋਟਲੀ ਮੁਗਲਾ, ਜਦ ਕਿ ਇੱਥੇ ਡਾਕਟਰ ਸੋਹਣ ਲਾਲ ਸੋਨੀ ਜਿਹੜੇ ਸਰਪੰਚ ਹੈਗੇ ਆ, ਉਹਨਾਂ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਜਿਹੜਾ ਕਾਂਗਰਸ ਸੇਵਾ ਦਲ ਦੇ ਵਿੱਚ ਕਾਫੀ ਜਿਹੜੀਆਂ ਜੁਆਇਨਿੰਗਾਂ ਕਰਵਾਈਆਂ ਗਈਆਂ। ਇਸ ਮੌਕੇ 'ਤੇ ਜਿਹੜੇ ਮੁੱਖ ਮਹਿਮਾਨ ਵਜੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਪਹੁੰਚੇ ਆ, ਜਿਨ੍ਹਾਂ ਵੱਲੋਂ ਸਰੋਪਾ ਪਾ ਕੇ ਇਹਨਾਂ ਯੂਥ ਦੇ ਜਿਹੜੇ ਨੌਜਵਾਨ ਹੈਗੇ ਆ, ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵੀ ਸਾਡੀ ਪਾਰਟੀ ਦੇ ਨਾਲ ਜੁੜਦੇ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਜ਼ਰੂਰ ਦਿੱਤਾ ਜਾਏਗਾ। ਤੇ ਸਾ ਜਿਹੜੇ ਸਰਪੰਚ ਹੈਗੇ ਆ ਡਾਕਟਰ ਸੋਹਣ ਲਾਲ ਸੋਨੀ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜਿੰਨੇ ਵੀ ਲੋਕ ਜਿਹੜੇ ਪਾਰਟੀ ਨਾਲ ਜੁੜ ਰਹੇ ਨੇ, ਉਹਨਾਂ ਨੂੰ ਮਾਨ ਸਨਮਾਨ ਉਹ ਜ਼ਰੂਰ ਦਿਵਾਉਣਗੇ ਤੇ ਉਹਨਾਂ ਦੇ ਪਹਿਲ ਦੇ ਆਧਾਰ 'ਤੇ ਕੰਮ ਵੀ ਕੀਤੇ ਜਾਣਗੇ। ਗੱਲਬਾਤ ਸੁਣਾਉਂਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਕੀਤੀ ਹੋਈ ਤੇ ਜਿਹੜੇ ਸਰਪੰਚ ਹੈਗੇ ਡਾਕਟਰ ਸੋਹਣ ਲਾਲ ਸੋਨੀ, ਉਹਨਾਂ ਨਾਲ ਕੀਤੀ ਹੋਈ, ਕੀ ਉਹਨਾਂ ਦਾ ਮੈਸੇਜ ਹੈਗਾ ਤੇ ਕੀ ਉਹ ਕਹਿਣਾ ਚਾਹੁੰਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਸਭ ਤੋਂ ਪਹਿਲੇ ਤੇ ਮੈਂ ਪ੍ਰੈਸ ਵੀਰਾਂ ਦਾ ਬਹੁਤ ਬਹੁਤ ਹੀ ਸਵਾਗਤ ਕਰਦਾ। ਉਸ ਤੋਂ ਬਾਅਦ ਮੇਰੇ ਬਹੁਤ ਹੀ ਸਤਿਕਾਰਯੋਗ, ਮੇਰੇ ਹਰਮਨ ਪਿਆਰੇ ਨੇਤਾ ਸ੍ਰੀ ਜੋਗਿੰਦਰਪਾਲ ਜੀ ਪਿੰਡ ਕੋਟਲੀ 'ਚ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ ਆ। ਮੈਂ ਅੱਜ ਪਿੰਡ ਦੇ ਵਿੱਚ doctor Sohan Lal Soni, district president ਕਾਂਗਰਸ ਸੇਵਾ ਦਲ ਦੇ ਨਿਯੁਕਤੀਆਂ ਅੱਜ ਕੋਈ ਦਸ ਤੋਂ ਬਾਰਾਂ ਕੀਤੀਆਂ ਨੇ, ਜਿਹਦੇ ਵਿੱਚ ਯੂਥ ਕਾਂਗਰਸ ਸੇਵਾ ਦਲ ਦੇ ਉਹ ਲੜਕੇ ਲਏ ਨੇ, ਵਾਈਸ ਪ੍ਰੈਜ਼ੀਡੈਂਟ ਲਏ ਨੇ, ਸੈਕਟਰੀ ਲਏ ਨੇ, ਬਲਾਕ ਦੇ ਪ੍ਰੈਜ਼ੀਡੈਂਟ ਲਏ ਨੇ, ਸੈਕਟਰੀ ਲਏ ਨੇ, ਵਾਈਸ ਪ੍ਰੈਜ਼ੀਡੈਂਟ ਲਏ ਨੇ। ਮੈਂ ਉਹਨਾਂ ਸਾਰਿਆਂ ਦਾ ਨੌਜਵਾਨਾਂ ਯੂਥ ਦਾ ਮੈਂ ਸਵਾਗਤ ਕਰਦਾ ਪਿੰਡ ਕੋਟਲੀ ਵਿੱਚ ਔਰ ਡਿਸਟ੍ਰਿਕਟ ਦੇ ਵਿੱਚ ਵੀ। ਔਰ ਮੈਂ ਆਸ ਕਰਦਾ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਧਾਨ ਸ਼੍ਰੀ ਸੁਭਾਸ਼ ਬਾਰਗਰ ਜੀ, ਉਹਨਾਂ ਦਾ ਵੀ ਸਵਾਗਤ, ਕਿਉਂਕਿ ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਪੰਜਾਬ ਦੇ ਵਿੱਚ ਕਾਂਗਰਸ ਸੇਵਾ ਦਲ ਦਿਨ ਬਰ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ। ਤੇ ਮੇਰੀ ਵੀ ਡਿਊਟੀ ਲੱਗੀ ਹੋਈ ਆ ਵੀ ਅੱਜ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਜਿੰਨੀਆਂ ਵੀ ਨਿਯੁਕਤੀਆਂ ਪਾਈਆਂ ਨੇ, ਉਸ ਇਹ ਸਾਰਾ ਸ਼੍ਰੇਅ ਸਾਡੇ ਜੋਗਿੰਦਰਪਾਲ ਜੀ ਔਰ ਸਾਡੇ ਕਾਂਗਰਸ ਸੇਵਾ ਦਲ ਦੇ ਸੁਭਾਸ਼ ਬਾਰਗਰ ਜੀ ਨੂੰ ਜਾਂਦਾ। ਔਰ ਮੈਂ ਇਹਨਾਂ ਸਾਰੇ ਲੜਕਿਆਂ ਦਾ ਸਵਾਗਤ ਕਰਦਾ। ਜੈ ਹਿੰਦ, ਜੈ ਭਾਰਤ।
ਅੱਜ ਪਿੰਡ ਕੋਟਲੀ ਦੇ ਵਿੱਚ ਮੇਰੇ ਛੋਟੇ ਭਰਾ ਡਾਕਟਰ ਸੋਨੀ ਜੀ ਨੇ ਜਦੋਂ ਦੀ ਸੇਵਾ ਦਲ ਦੀ ਜ਼ਿੰਮੇਵਾਰੀ ਇਹਨੇ ਚੁੱਕੀ ਹੈ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇੱਕ ਦਿਨ ਵੀ ਵਿਹਲਾ ਨਹੀਂ ਬੈਠਾ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਕੰਮ ਕਰ ਰਹੇ ਆ। ਔਰ ਅੱਛੇ ਮੁੰਡੇ, ਜਿਹੜੇ ਮੁੰਡਿਆਂ ਦਾ ਸੁਭਾਅ ਚੰਗਾ, ਜਿਹੜੇ ਮੁੰਡਿਆਂ ਨਾਲ ਇਹ ਆਦਤ ਹੈ ਵੀ ਆਪਣੇ ਦੇਸ਼ ਨਾਲ ਪਿਆਰ ਕਰਨਾ, ਰੱਬ ਦੇ ਬਣਾਏ ਹੋਏ ਬੰਦਿਆਂ ਨਾਲ ਪਿਆਰ ਕਰਦੇ ਆ, ਉਹਨਾਂ ਨੌਜਵਾਨਾਂ ਨੂੰ ਨਾਲ ਜੋੜਦੇ ਪਏ ਨੇ। ਮੇਰੇ ਵੱਲੋਂ ਜਿੰਨੇ ਮੁੰਡੇ ਅੱਜ ਸਾਡੇ ਨਾਲ ਜੁੜੇ ਨੇ, ਇਹਨਾਂ ਨੂੰ ਲੱਖ ਲੱਖ ਵਧਾਈ ਹੈ। ਔਰ ਸਾਡੀ ਕਾਂਗਰਸ ਪਾਰਟੀ ਹੈ ਔਰ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਦਿੱਤਾ ਜਾਏਗਾ। ਔਰ ਮੇਰੀ ਇੱਕੋ ਹੀ ਬੇਨਤੀ ਹੈ ਵੀ ਤਗੜੇ ਹੋ ਕੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਤੁਸੀਂ ਦੇਖ ਹੀ ਲਿਆ, ਅਕਾਲੀ ਵੀ ਦੇਖ ਲਏ, ਬੀਜੇਪੀ ਵੀ ਦੇਖ ਲਈ, ਤੇ ਇਹ ਤੁਸੀਂ ਨਵੀਂ ਇੱਕ ਪਾਰਟੀ ਆਈ ਝਾੜੂ ਵਾਲੀ, ਇਹ ਵੀ ਤੁਸੀਂ ਦੇਖ ਲਿਆ। ਸੂਬੇ ਦਾ ਬਿਲਕੁਲ ਬੇੜਾ ਗਰਕ ਕਰ ਦਿੱਤਾ। ਸਾਨੂੰ ਇਹ ਲੱਗਾ ਵੀ ਯਾਰ ਸਾਡੇ ਇਲਾਕੇ 'ਚ ਕਦੀ ਮੰਤਰੀ ਨਹੀਂ ਬਣਿਆ ਤੇ ਪਹਿਲੇ ਵਾਰੀ ਮੰਤਰੀ ਬਣਿਆ, ਕੁਛ ਜ਼ਰੂਰ ਕਰੇਗਾ। ਕਰਨਾ ਕੀ ਹੈ, ਇਹੋ ਹੀ ਹੋਇਆ, ਜਾਂ ਕਿਸੇ ਦੇ ਸੱਤ ਇਕਵੰਜਾ ਲੱਗ ਗਈ, ਜਾਂ ਕਿਸੇ ਦੇ ਛੱਬੀ ਲੱਗ ਗਈ, ਜਾਂ ਕਿਸੇ ਦੇ ਤਿੰਨ ਸੌ ਸੱਤ ਲੱਗ ਗਈ, ਹੋਰ ਤੇ ਕੁਛ ਨਹੀਂ ਹੋਇਆ। ਨਾ ਮਾਤਰ ਇੱਕ ਵੀ ਕੰਮ ਨਹੀਂ ਹੋਇਆ। ਜਿਹੜੇ ਕੋਈ ਮਾੜੇ ਮੋਟੇ ਕੰਮ ਚੱਲਦੇ ਪਏ ਨੇ, ਉਹ ਸਾਰੇ ਦੇ ਸਾਰੇ ਸੈਂਟਰ ਗੌਰਮੈਂਟ ਦੇ ਕੰਮ ਚੱਲਦੇ ਪਏ ਨੇ। ਮੇਰੀ ਟਰਮ ਦੇ ਵਿੱਚ ਜਿੰਨੇ ਪੈਸੇ ਪਏ ਸੀ ਨਾ, ਰੋਕ ਕੇ ਰੱਖੇ ਦੇ ਸੀ, ਉਹ ਅੱਜ ਵੀ ਪੈਸੇ, ਜਿਸ ਤਰ੍ਹਾਂ ਇਹ ਸਾਡਾ ਨਰੋਟ ਮਹਿਰਾ ਹੈ, ਉੱਥੇ ਬਾਹਠ ਤਰੇਹਠ ਲੱਖ ਰੁਪਏ ਅੱਜ ਵੀ ਪਿਆ ਹੈ। ਇਹ ਸਾਡਾ ਭੋਆ ਹੈ, ਇੱਥੇ ਕੋਈ ਡੇਢ ਕਰੋੜ ਰੁਪਏ ਪਿਆ ਹੈ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਪੈਸੇ ਪਏ ਡੱਕ ਕੇ ਰੱਖੇ ਨਾ ਕਿ ਅਸੀਂ ਲਵਾਂਗੇ, ਲੇਕਿਨ ਸਰਪੰਚ ਪੰਚ ਬੜੇ ਸਿਆਣੇ ਹੁੰਦੇ ਆ, ਮਿੰਟ 'ਚ ਸਟੇ ਲੈ ਲੈਂਦੇ ਨੇ ਉਹ। ਸੋ ਅੱਜ ਜਿਹੜੀ ਰਾਜਨੀਤੀ ਚੱਲਦੀ ਪਈ ਆ, ਉਹ ਕੋਈ ਅੱਛੇ ਤਰੀਕੇ ਦੀ ਨਹੀਂ ਚੱਲਦੀ ਪਈ, ਦੇਸ਼ ਨੂੰ ਅਗਾਂਹ ਵਧਾਉਣ ਵਾਲੀ ਨਹੀਂ ਚੱਲਦੀ ਪਈ, ਸੂਬੇ ਨੂੰ ਅਗਾਂਹ ਵਧਾਉਣ ਵਾਲੀ ਨਹੀਂ ਚੱਲਦੀ ਪਈ ਔਰ ਪਿੰਡਾਂ ਨੂੰ ਅਗਾਂਹ ਵਧਾਉਣ ਵਾਲੀ ਨਹੀਂ ਚੱਲਦੀ ਪਈ। ਇਹ ਭੇਦਭਾਵ ਕੀਤਾ ਜਾ ਰਿਹਾ ਔਰ ਸਿੱਧਾ ਸਿੱਧਾ ਜਿਹੜਾ ਬਦਲੇ ਦੀ ਭਾਵਨਾ ਨਾਲ ਕੰਮ ਕੀਤਾ ਜਾ ਰਿਹਾ। ਜੇ ਕੋਈ ਕਾਂਗਰਸ ਦਾ ਬੰਦਾ, ਉਹਨੂੰ ਕਿਤੇ ਮਾੜੀ ਮੋਟੀ ਗਲਤੀ ਹੋ ਜਾਂਦੀ ਹੈ ਤਾਂ ਫਟ ਠੋਕਣ ਦੀ ਕੋਸ਼ਿਸ਼ ਕਰਨਗੇ। ਸਤਾਰਾਂ ਤੋਂ ਲੈ ਕੇ ਬਾਈ ਤੱਕ ਮੈਂ ਰਿਹਾ, ਮੈਂ ਕਦੀ ਕਿਸੇ ਆਦਮੀ ਨੂੰ ਨਹੀਂ ਪੁੱਛਿਆ ਵੀ ਤੂੰ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ। ਇੱਕੋ ਗੱਲ ਕੀਤੀ, ਯਾਰ ਐਮ ਐਲ ਏ ਤੁਸੀਂ ਲੋਕਾਂ ਨੇ ਬਣਾਇਆ, ਕੰਮ ਦੱਸੋ, ਮੈਂ ਕੰਮ ਕਰਨ ਨੂੰ ਤਿਆਰ ਹਾਂ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਕਦੇ ਵੀ ਬਦਲੇ ਦੀ ਭਾਵਨਾ ਨਾਲ ਨਾ ਤੇ ਅੱਜ ਤੱਕ ਡਿਵੈਲਪਮੈਂਟ ਹੋਈ ਕੋਈ ਪਰਿਵਾਰ ਲੈ ਲਓ, ਜਿਹੜੇ ਪਰਿਵਾਰਾਂ ਦੇ ਵਿੱਚ ਵੀ ਲੜਾਈ ਹੁੰਦੀ ਹੈ, ਹਮੇਸ਼ਾ ਉਹ ਪਰਿਵਾਰ ਘਾਟੇ 'ਚ ਜਾਂਦੀ ਹੈ, ਉਹ ਪਿੰਡ ਘਾਟੇ 'ਚ ਜਾਂਦੀ ਹੈ, ਉਹ ਸੂਬਾ ਘਾਟੇ 'ਚ ਜਾਂਦਾ, ਉਹ ਦੇਸ਼ ਘਾਟੇ 'ਚ ਜਾਂਦਾ। ਇਹ ਤੁਹਾਡੇ ਲਾਗੇ ਬਿਲਕੁਲ ਪਾਕਿਸਤਾਨ, ਚੈੱਕ ਕਰ ਲਓ, ਜੇ ਨਾ ਉਹ ਕਿਸੇ ਨੂੰ ਜੀਣ ਦਿੰਦਾ, ਨਾ ਉਹ ਆਪ ਜੀਂਦਾ। ਸੋ ਮੇਰੇ ਕਹਿਣ ਦਾ ਭਾਵ ਹੈ, ਜ਼ਿੰਦਗੀ ਬੜੀ ਛੋਟੀ ਜਿਹੀ ਹੈ। ਇਸ ਜ਼ਿੰਦਗੀ ਦੇ ਵਿੱਚ ਅੱਛੇ ਕੰਮ ਕਰਮ ਕਰਨੇ ਚਾਹੀਦੇ ਆ, ਜਿਹਦੇ ਤੋਂ ਬਾਅਦ ਲੋਕੀ ਜਾਣ ਤੋਂ ਬਾਅਦ ਵੀ ਇਹ ਗੱਲ ਕਹਿਣ, ਯਾਰ ਫਲਾਣਾ ਆਦਮੀ ਆਇਆ ਸੀ, ਫਲਾਣੀ ਪਾਰਟੀ ਆਈ ਸੀ, ਉਹ ਠੀਕ ਸੀ। ਇਸ ਕਰਕੇ ਮੇਰੀ ਬੇਨਤੀ ਹੈ ਰਾਜਨੀਤਿਕ ਬੰਦਿਆਂ ਅੱਗੇ ਵੀ, ਬਦਲੇ ਦੀ ਭਾਵਨਾ ਨਾਲ ਕੰਮ ਨਾ ਕਰੋ, ਆਪਣੀ ਜ਼ਿੰਦਗੀ ਦੇ ਵਿੱਚ ਅੱਛੇ ਕਰਮ ਕਰਨਾ ਕਰਕੇ ਜਾਣਾ ਚਾਹੀਦਾ। ਫਿਰ ਮੁੰਡਿਆਂ ਨੂੰ ਮੈਂ ਲੱਖ ਲੱਖ ਵਧਾਈ ਦੇਣਾ ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ, ਬਾਬੇ ਨਾਨਕ ਦੀ ਇਹਨਾਂ ਮੁੰਡਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ। ਜੈ ਹਿੰਦ।